ਦੇਖੋ ਹੁੰਦੇ ਹੋਣਗੇ ਜੇ ਅੱਜ ਦੇ ਟਾਈਮ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਸੀ। ਇਹਦਾ ਐਂ ਲੱਗਦਾ ਜਿਵੇਂ ਇਕੱਲੇ ਬਾਲ ਤੁਰਦੇ। Mahinder Chaudhary zoological park, ਜਿਹਨੂੰ ਆਪਾਂ ਕਹਿ ਦਿੰਦੇ ਆ ਛੱਤਬੀੜ, ਚੰਡੀਗੜ੍ਹ ਦਾ ਜਾਂ ਕਹਿ ਲਓ ਜੀਰਕਪੁਰ ਦਾ ਚਿੜੀਆ ਘਰ। ਅੱਜ ਦੀ ਲੋਕੇਸ਼ਨ ਸ਼ੁਰੂ ਕਰਦੇ ਹਾਂ ਇਸ ਚਿੜੀਆ ਘਰ ਤੋਂ, ਜੋ ਕਿ ਜੀਰਕਪੁਰ ਦੇ ਵਿੱਚ ਆ। ਇੱਕ ਬੰਦੇ ਦੀ ਟਿਕਟ ਹੈਗੀ ਆ 100 ਰੁਪਇਆ ਤੇ ਸਾਡੇ ਲੱਗੇ 200 ਰੁਪਇਆ ਦੋ ਜਾਣਿਆਂ ਦੇ। ਜੇ ਤੁਸੀਂ ਮੋਬਾਈਲ ਨਾਲ ਵੀਡੀਓ ਬਣਾਉਂਦੇ ਹੋ ਤਾਂ ਫਿਰ ਕੋਈ ਪੈਸਾ ਨਹੀਂ, ਪਰ ਜੇ ਤੁਸੀਂ ਕੈਮਰੇ ਨਾਲ ਬਣਾਉਂਦੇ ਹੋ, ਕੈਮਰੇ ਨਾਲ ਸ਼ੂਟ ਕਰਦੇ ਹੋ, ਤਾਂ ਇੱਥੇ ਤੁਹਾਨੂੰ 500 ਰੁਪਇਆ ਅਲੱਗ ਤੋਂ ਦੇਣਾ ਪੈਂਦਾ ਹੈ। ਚਲੋ ਅੰਦਰ ਹੁਣ ਐਂਟਰੀ ਕਰਦੇ ਹਾਂ ਜ਼ੂ ਦੇ ਵਿੱਚ। ਆਹ ਐਂਟਰੀ ਪੁਆਇੰਟ ਹੈ, ਦਿਖਾਉਣੀ ਹੈ ਕਿ ਇੱਧਰ ਹੋ ਗਈ ਆਪਣੀ ਐਂਟਰੀ ਜ਼ੂ ਦੇ ਅੰਦਰ। ਇਹ ਕਾਫੀ ਏਕੜ ਵਿੱਚ ਫੈਲਿਆ ਹੋਇਆ ਆ ਛੱਤਬੀੜ ਜਿਹੜਾ ਜ਼ੂ ਆ। 1970 ਦੇ ਵਿੱਚ ਇਸ ਦਾ ਨਿਰਮਾਣ ਹੋਇਆ ਸੀ। ਜਦੋਂ ਆਪਾਂ ਗੱਲਾਂ ਜ਼ਿਆਦਾ ਨਾ ਕਰਦਿਆਂ ਹੋਏ ਤੁਹਾਨੂੰ ਸਿਰਫ ਅੱਜ ਇੱਥੇ ਦੇ ਦਿਖਾਵਾਂਗੇ ਵੀ ਇੱਥੇ ਕੀ ਕੀ ਕਿਹੜਾ ਕਿਹੜਾ ਜਾਨਵਰ ਆ। 60 ਰੁਪਏ ਪਰ ਪਰਸਨ। ਅੱਛਾ, ਪੈਦਲ ਵਿਜ਼ਿਟ ਕਰ ਸਕਦੇ ਹੋ। ਜੇ ਪੈਦਲ ਵਿਜ਼ਿਟ ਨਹੀਂ ਕਰਨੀ ਤਾਂ ਇੱਦਾਂ ਆਹ ਟੋਏ ਕਾਰ ਮਿਲਦੀ ਆ, ਤੁਸੀਂ ਇਹ 'ਚ ਵਿਜ਼ਿਟ ਕਰ ਸਕਦੇ ਹੋ। ਆਹ ਦੇਖੋ, ਆਹ ਕਾਰ ਆ, ਤੁਸੀਂ ਇਹਦੇ ਵਿੱਚ ਵੀ ਵਿਜ਼ਿਟ ਕਰ ਸਕਦੇ ਹੋ। ਆਹ ਦੇਖੋ ਇੱਥੋਂ ਦਾ ਵਿਊ।
ਚੰਡੀਗੜ੍ਹ ਦੇ ਵਿੱਚ ਹੋਰ ਵੀ ਬਹੁਤ ਲੋਕੇਸ਼ਨਾਂ ਨੇ। ਫਿਲਹਾਲ ਅਸੀਂ ਸਭ ਤੋਂ ਪਹਿਲਾਂ ਇਸ ਲੋਕੇਸ਼ਨ 'ਤੇ ਆਏ ਹਾਂ ਕਿਉਂਕਿ ਥੋੜ੍ਹਾ ਸਾਨੂੰ ਇਹ ਨੇੜੇ ਪੈਂਦਾ ਸੀਗਾ। ਵਿੱਚ ਫੁਹਾਰੇ ਚੱਲਦੇ ਆ, ਸੋਹਣਾ ਲੱਗ ਰਿਹਾ ਬਹੁਤ। ਚਲੋ ਅੱਗੇ ਚੱਲਦੇ ਹਾਂ ਜੀ। ਇੱਥੇ ਦੇਖਦੇ ਹਾਂ ਹੁਣ ਸਭ ਤੋਂ ਪਹਿਲਾਂ ਕੀ ਆ ਰਿਹਾ। ਇਹ ਦੇਖੋ, ਪੜ੍ਹੋ, ਇਹ ਕਿਹੜਾ ਜਾਨਵਰ ਆ? ਸੂਰ ਪੂੰਛ ਬਾਂਦਰ, ਸੂਰ ਪੂੰਛ ਬਾਂਦਰ। ਆ ਦੇਖਦੇ ਹਾਂ, ਉਹ ਦੇਖੋ, ਇਹ ਹੈਗਾ ਜੀ ਸੂਰ ਪੂੰਛ ਬਾਂਦਰ। ਚਲੋ ਅੱਗੇ ਦੀ ਲੋਕੇਸ਼ਨ ਦੇਖਦੇ ਹਾਂ। ਇੱਥੇ ਵੀ ਆ ਮੌਂਕੀ। ਅੱਗੇ ਵਧਦੇ ਹਾਂ ਫਿਰ। ਇੱਥੇ ਮਿੱਤਰੋ ਸਾਫ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਵਾ। ਇੱਥੇ ਪਲਾਸਟਿਕ ਅਲਾਊਡ ਨਹੀਂ ਹੈ, ਨਾ ਹੀ ਪਲਾਸਟਿਕ ਦੇ ਕੋਈ ਲਿਫਾਫੇ ਜਿਵੇਂ ਕੁਰਕੁਰੇ, ਲੇਜ਼ ਵਗੈਰਾ, ਇੱਥੇ ਕੁਛ ਨਹੀਂ ਅਲਾਊਡ। ਪਾਣੀ ਦੀ ਬੋਤਲ ਵੀ ਤੁਸੀਂ ਜੇ ਆਉਂਦੇ ਹੋ ਇੱਥੇ ਆਪਣੀ ਆਪ ਲੈ ਕੇ ਆਓ, ਸਟੀਲ ਦੀ ਵਗੈਰਾ। ਉਹ ਬੈਠਾ ਜੀ ਟਾਈਗਰ, ਇਹਨੂੰ ਵਾਈਟ ਟਾਈਗਰ ਕਹਿੰਦੇ ਨੇ। ਇਹ ਫਿਲਹਾਲ ਤਾਂ ਇੱਕ ਹੀ ਦਿਖਿਆ। ਚੱਲ ਅੱਗੇ ਦੀ ਲੋਕੇਸ਼ਨ ਦੇਖਦੇ ਹਾਂ। ਹੁਣ ਇੱਥੇ ਦੇਖਦੇ ਹਾਂ ਕੀ ਆ। ਦੋਸਤੋ, ਇੱਥੇ ਹੈਗਾ ਹਿੱਪੋ, ਦਰਿਆਈ ਘੋੜਾ। ਹਾਂ, ਉਹ ਦੇਖੋ, ਹੈਗਾ ਦਰਿਆਈ ਘੋੜਾ, ਲੱਗਦਾ ਇਹ ਗੈਂਡੇ ਵਰਗਾ ਆ, ਦੇਖੋ। ਚਲੋ ਅੱਗੇ ਵਧਦੇ ਹਾਂ।
लग रहा है तू तो।
ਇੱਥੇ 600 ਮੀਟਰ ਤੇ ਆਪਣੇ ਡਾਇਨਾਸੌਰ ਪਾਰਕ ਆਏਗਾ ਤੇ ਉਹ ਵੀ ਦਿਖਾਵਾਂਗੇ ਆਪਾਂ। ਚੱਲਦੇ ਹਾਂ, ਵੱਧਦੇ ਹਾਂ ਅੱਗੇ ਵੱਲ ਨੂੰ। ਲੋ ਜੀ, ਇੱਥੇ ਹੈਗਾ ਹਾਥੀ ਜਾਣੀ ਐਲੀਫੈਂਟ। ਇੱਥੇ ਗਰਮੀ ਬਹੁਤ ਹੈ, ਗਰਮੀ ਜ਼ਿਆਦਾ ਹੋਣ ਕਰਕੇ ਜਾਨਵਰ ਵੀ ਛਾਵੇਂ ਖੜ੍ਹੇ ਨੇ। ਉਹ ਖੜ੍ਹੇ ਨੇ ਦੋ ਹਾਥੀ ਯਾਨੀ ਕਿ ਐਲੀਫੈਂਟ। ਬਾਕੀ ਸਾਰਾ ਮੈਦਾਨ ਖਾਲੀ ਪਿਆ ਵਾ। ਉਹ ਦੇਖੋ ਸ਼ੈੱਡ ਬਣਿਆ ਹੋਇਆ, ਸ਼ੈੱਡ ਦੇ ਥੱਲੇ ਖੜ੍ਹੇ ਨੇ। ਚਲੋ ਅੱਗੇ ਵੱਲ ਨੂੰ ਵੱਧਦੇ ਹਾਂ। ਹੈ ਨਾ ਲੱਕੜ ਬੱਗਾ। ਚਲੋ ਵੱਧਦੇ ਹਾਂ ਅਗਲੀ ਤੇ, ਚਲੋ ਵੱਧਦੇ ਹਾਂ ਅਗਲੀ ਤੇ। ਇਹ ਸੁੱਤੇ ਹੀ ਆ ਸਾਰੇ। ਚਲੋ ਅੱਗੇ ਵੱਧਦੇ ਹਾਂ।
ਡੇਲੀ ਆਉਂਦੇ ਨੇ ਪਰ ਸਰਕਾਰੀ ਕੰਮ ਨਹੀਂ।
ਦੋਸਤੋ, ਜਾਨਵਰ ਸਾਰੇ ਇੱਥੇ ਸੁੱਤੇ ਪਏ ਨੇ। ਆਹ ਹੈਗਾ ਵਾ ਭੇੜੀਆ। ਯਾਰ ਭੇੜੀਆ ਇੱਦਾਂ ਤਾਂ ਨਹੀਂ ਹੁੰਦਾ ਹੈਗਾ। ਹਾਂ ਹੈਗਾ, ਹੈਗਾ, ਹੈਗਾ ਕੁੱਤੇ ਵਰਗਾ ਹੀ ਆ, ਪਰ ਹੈਗਾ ਭੇੜੀਆ ਆ।
ਜਿਹੜਾ ਲੱਗ ਜਾ ਲਾਇਆ ਹੋਇਆ।
ਲੱਗਦਾ ਕੁੱਤਾ ਹੀ ਆ। ਚਲੋ ਵੱਧਦੇ ਅੱਗੇ ਵੱਲ ਨੂੰ। ਇੱਥੇ ਹੈਗਾ ਜੰਗਲੀ ਕੁੱਤਾ। ਆ ਲਓ ਦੋਸਤੋ, ਪੜ੍ਹੋ ਇਹਦੀ ਜਾਣਕਾਰੀ। ਇਹ ਹੈਗਾ ਇੱਥੇ ਜੰਗਲੀ ਕੁੱਤਾ। ਇਹ ਉਹ ਬੈਠਾ ਆ, ਇਹ ਵੀ ਸੁੱਤਾ ਪਿਆ। ਵਿੱਚ ਵਿੱਚ ਕੋਈ ਜਾਨਵਰ ਹੀ ਜਾਗਦਾ, ਬਾਕੀ ਸਾਰੇ ਸੁੱਤੇ ਪਏ ਆ। ਇਹ ਵੀ ਕਹਿੰਦੇ ਹੋਣਗੇ ਤੁਹਾਨੂੰ ਆਹੀ ਟਾਈਮ ਮਿਲਦਾ, ਸਾਡੇ ਸੌਣ ਦੇ ਟਾਈਮ ਮੂੰਹ ਚੱਕ ਲੈਂਦੇ ਹੋ। ਸਹੀ ਗੱਲ ਆ। ਚਲੋ ਅੱਗੇ ਵੱਲ ਨੂੰ ਵੱਧਦੇ ਹਾਂ, ਦੇਖਦੇ ਹਾਂ ਅੱਗੇ ਕੀ ਆ। ਜੀ ਇਹਨਾਂ ਤੁਰਨ ਤੋਂ ਬਾਅਦ ਇੱਥੇ ਮਿਲ ਗਈ ਆਪਾਂ ਨੂੰ ਕੰਟੀਨ। ਇੱਥੇ ਬਹਿ ਕੇ ਹੁਣ ਕੁਛ ਖਾਂਦੇ ਹਾਂ।
ਦੋਸਤ, ਇਹ ਬੜਾ ਹੀ ਮਤਲਬ ਵੀ 500 ਏਕੜ ਦੇ ਵਿੱਚ ਫੈਲਿਆ ਹੋਇਆ, ਮੁੱਕਣ ਦਾ ਨਾਮ ਨਹੀਂ ਆਉਂਦਾ ਜੇ ਤੁਸੀਂ ਪੈਦਲ ਚੱਲਦੇ ਹੋ। ਇਹ ਕੀ ਹੈ? ਖਤਾਸ, ਖਤਾਸ। ਚਲੋ ਅੱਗੇ ਦੇਖਦੇ ਹਾਂ। ਇਹ ਜੰਗਲੀ ਬਿੱਲੀ, ਉਹ ਦੇਖੋ, ਇਹ ਹੈਗੀ ਜੰਗਲੀ ਬਿੱਲੀ।
दो दो जंगली बिल्ली।
ਚਲੋ ਕੋਈ ਤਾਂ ਜਾਗਦਾ ਮਿਲਿਆ, ਜਾਂ ਸੁੱਤੇ ਪਏ ਸਾਰੇ।
आप व्लॉगर हो?
ਜੰਗਲੀ ਬਿੱਲੀ। ਵੈਸੇ ਤਾਂ ਦੋਸਤੋ ਅਸੀਂ ਇੱਥੇ ਆਉਣਾ ਨਹੀਂ ਸੀਗਾ, ਚੰਡੀਗੜ੍ਹ ਅਸੀਂ ਕਿਸੇ ਕੰਮ ਆਏ ਸੀ, ਜੀਰਕਪੁਰ ਦੇ ਨੇੜੇ ਤੇੜੇ ਸੀਗੇ, ਸੋਚਿਆ ਛੱਤਬੀੜ ਪਾਰਕ ਇੱਥੇ ਵਿਜ਼ਿਟ ਕੀਤੀ ਜਾਵੇ, ਤਾਂ ਅਸੀਂ ਇੱਥੇ ਵਿਜ਼ਿਟ ਕਰਨ ਆਏ ਸੀ। ਠੀਕ ਆ ਪਾਰਕ, ਸਹੀ ਆ, ਪਰ ਇਸ ਪਾਰਕ ਦੇ ਵਿੱਚ ਇੱਕ ਖਾਸ ਚੀਜ਼ ਇੱਕ ਹੀ ਲੱਗੀ ਆ ਮੈਨੂੰ, ਜਿੱਥੇ ਆਪਣੇ ਉਹ ਡਾਇਨਾਸੌਰ ਪਾਰਕ ਬਣੀ ਹੋਈ ਹੈ ਨਾ ਅੰਦਰ, ਉਹ ਜ਼ਿਆਦਾ ਮਤਲਬ ਪ੍ਰਭਾਵਿਤ ਆ, ਉਹ ਦੇਖਣ ਯੋਗ ਆ, ਵਧੀਆ ਬਣਾਈ ਆ। ਬਾਕੀ ਜੇ ਤੁਸੀਂ ਜਾਨਵਰ ਦੇਖਣ ਆਉਂਦੇ ਹੋ ਤਾਂ ਦੁਪਹਿਰ ਦੇ ਟਾਈਮ ਆਉਣਾ ਤਾਂ ਬੇਵਕੂਫੀ ਵਾਲਾ ਕੰਮ ਹੀ ਇੱਥੇ, ਕਿਉਂਕਿ ਧੁੱਪ ਵੀ ਬਹੁਤ ਆ, ਜਾਨਵਰ ਤੁਹਾਨੂੰ ਕੋਈ ਨਹੀਂ ਦੇਖਣ ਨੂੰ ਮਿਲਣਾ, ਸਾਰੇ ਸੁੱਤੇ ਹੀ ਪਏ ਹੁੰਦੇ ਇੱਥੇ। ਕਈ ਵਾਰ ਦੇਖ ਕੇ ਲੱਗਦਾ ਹੁੰਦਾ ਜਿਵੇਂ ਵੀ ਇੱਕ ਤਰ੍ਹਾਂ ਦੇ ਡੱਕੇ ਹੀ ਹੋਏ ਨੇ ਅੰਦਰ। ਆਹ ਦੇਖੋ, ਉਹ ਲੈ ਪਈ ਭਾਲੂ, ਇਹ ਆ ਭਾਲੂ, ਦੇਖੋ ਭਾਲੂ, ਇਹਨੂੰ ਵੀ ਵਿਚਾਰਿਆਂ ਨੂੰ ਗਰਮੀ ਲੱਗਦੀ ਆ, ਨਹਾਉਣ ਲੱਗਿਆ ਆ। ਚਲੋ ਅੱਗੇ ਵਧਦੇ ਹਾਂ। ਆਹ ਆ ਇੱਥੇ ਆ,
ਟੇਢਾ ਕਰਕੇ ਕਰ ਲਓ ਨਾ।
ਉਹ ਦੇਖੋ ਤੁਹਾਡੀ ਓਏ, ਇਹਦਾ ਐਂ ਲੱਗਦਾ ਜਿਵੇਂ ਇਕੱਲੇ ਬਾਲ ਤੁਰਦੇ ਫਿਰਦੇ ਹੁੰਦੇ ਆ, ਬਾਲ ਕਿੰਨੇ ਉਹਦੇ। ਓਏ ਹੋਏ,
ਕਿੰਨਾ ਇੰਟਰਸਟ ਵਧੀਆ।
ਹੁਣ ਕੋਈ ਸੁੱਤਾ ਜਾਗਿਆ ਜਾਨਵਰ ਦੇਖਿਆ ਵਾ, ਬਾਕੀ ਸਾਰੇ ਸੁੱਤੇ ਪਏ ਆ। ਦੇਖੋ ਇੱਕ ਉਹ ਸੀ, ਇੱਕ ਆਹ ਸੀ।
ਇਹ ਰਿੱਛਾ ਹੈ।
ਬਾਲ ਇਹਦੇ ਕਿੰਨੇ ਸਮੂਥ ਜਿਹੇ ਨਾ।
ਸਲੋਥ ਵੀ ਹੈ, ਇਹ ਰਿੱਛਾ ਹੈ ਨਾ।
ਅੱਛਾ, ਇਹ ਰਿੱਛ ਆ, ਉਹ ਭਾਲੂ ਆ ਨਾ।
ਹੂੰ, ਭਾਲੂ ਆ। ਹੋ ਗਿਆ।
ਅੱਛਾ, ਇਹ ਰਿੱਛ ਆ।
ਉਹਨੂੰ ਗੇੜਾ ਮਾਰ ਕੇ ਚੱਲੇ ਆਪਦੇ ਘਰੇ, ਕਹਿੰਦਾ ਬਾਏ ਬਾਏ।
ਚਲੋ ਅੱਗੇ ਵੱਧਦੇ ਹਾਂ। ਆਹ ਰਿੱਛ ਸਲੋਥ, ਉਹ ਦੂਜੇ ਪਾਸੇ ਭਾਲੂ ਸੀਗਾ, ਮੈਂ ਉਹਨੂੰ ਹੀ ਰਿੱਛ ਭਾਲੂ, ਇਹਨੂੰ ਵੀ ਭਾਲੂ ਸਮਝ ਜਾਂਦਾ ਸੀ। ਇਹ ਰਿੱਛ ਆ, ਇਹ ਬਾਰੇ ਪੜ੍ਹੋ, ਇਹਦੇ ਬਾਰੇ ਦੇਖੋ। ਉਹ ਆਉਂਦਾ ਫੇਰ ਇੱਧਰ ਨੂੰ। ਚਲੋ ਅੱਗੇ ਵੱਧਦੇ ਹਾਂ। ਮਸਾਂ ਹੀ ਕੋਈ ਜਾਨਵਰ ਮਿਲਿਆ ਜਿਹੜਾ ਜਾਗਦਾ ਸੀ, ਬਾਕੀ ਤਕਰੀਬਨ ਸੁੱਤੇ ਪਏ ਸੀ। ਚਲੋ ਦੋਸਤੋ, ਜਦੋਂ ਵੀ ਤੁਸੀਂ ਛੱਤਬੀੜ ਚੰਡੀਗੜ੍ਹ ਜਿਹੜੀ ਪਾਰਕ ਆ ਉੱਥੇ ਇੱਥੇ ਆਉਂਦੇ ਹੋ ਤੁਸੀਂ, ਥੋੜ੍ਹਾ ਜਿਹਾ ਮੌਸਮ ਅਤੇ ਟਾਈਮ ਇਹ ਦੇਖ ਕੇ ਆਉਣਾ ਕਿ ਉਸ ਦਿਨ ਧੁੱਪ ਨਾ ਹੋਵੇ ਅਤੇ ਗਰਮੀ ਘੱਟ ਹੋਵੇ। ਬੱਚਿਆਂ ਨੂੰ ਲੈ ਕੇ ਆਉਂਗੇ ਤਾਂ ਇੱਥੇ ਥੋੜ੍ਹਾ ਜਿਹਾ ਤੰਗ ਹੋ ਜਾਓਗੇ, ਕਿਉਂਕਿ ਗਰਮੀ ਹੈਗੀ ਆ। 10-10 ਮਿੰਟ ਤੁਰਦੇ ਹਾਂ ਤਾਂ ਪਿਆਸ ਲੱਗਦੀ ਆ। ਦੇਖੋ, ਚਲੋ ਅੱਗੇ ਵੱਲ ਨੂੰ ਵੱਧਦੇ ਹਾਂ ਅਤੇ ਵੀਡੀਓ ਨਾਲ ਜੁੜੇ ਰਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।